ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜੂੜਿਆਂ ਵਾਲੇ ਸਿੱਖੀ ਸਰੂਪ ਵਾਲੇ ਨੌਜਵਾਨ ਨੇ। ਇਹ ਜਿਹੜੇ ਹਾਕੀ ਦੀ ਸਾਡੀ ਖੇਡ ਹੈ, ਇਹ ਸਾਡਾ ਵਿਰਸਾ ਹੈ, ਗੌਰਵਮਈ ਵਿਰਸਾ ਹੈ। ਪੰਜਾਬ ਦੀ ਧਰਤੀ ਦੇ ਉੱਤੇ ਜਿਵੇਂ ਗੁਰੂਆਂ ਨੇ ਖਿੱਦੋ ਖੁੰਡੀ ਦਾ ਇੱਕ ਉਸ ਵਕਤ ਦਾ ਪ੍ਰਚਲਨ ਹੈ, ਉਸੇ ਤਰੀਕੇ ਦੇ ਨਾਲ ਜਿਹੜੀ ਹਾਕੀ ਹੈ, ਇਹ ਸਾਡੀ ਜੁੱਸੇ ਵਾਲੀ ਖੇਡ ਸੀ, ਬੜੀ ਮਹਾਨ ਖੇਡ ਸੀ, ਪਰ ਪਿਛਲੇ ਸਮੇਂ 'ਚ ਬੜੀ ਵੱਡੀ ਢਾਹ ਲੱਗੀ ਹੈ।
ਅਸੀਂ ਜਿਹੜੇ ਬੱਚੇ ਗਰੀਬ ਪਰਿਵਾਰਾਂ ਤੋਂ ਆ, ਸਮ- ਜਿਹੜੇ ਆਪਣੇ ਐਜੂਕੇਸ਼ਨ ਦੇ ਵਿੱਚ ਜਾਂ ਸਪੋਰਟਸ ਦੇ, ਕਿਉਂਕਿ ਸਪੋਰਟਸ ਗੁੱਡਸ ਵੀ ਅੱਜ ਕੱਲ੍ਹ ਬਹੁਤ ਮਹਿੰਗੀਆਂ ਨੇ, ਤੁਸੀਂ ਜਿਵੇਂ ਜ਼ਿਕਰ ਕੀਤਾ, ਠੀਕ ਹੈ। ਜੋ ਤੁਸੀਂ ਬੱਚੇ ਅੱਜ ਦੇਖ ਰਹੇ ਹੋ ਇੱਥੇ ਤੱਕ ਪਹੁੰਚਣ ਲਈ ਇਹਨਾਂ ਨੂੰ ਘੱਟੋ ਘੱਟ ਲੱਖਾਂ ਰੁਪਏ ਇਹਨਾਂ ਨੇ ਆਪਣੇ ਪਰਿਵਾਰਾਂ ਦੇ ਜੇਬ ਦੇ ਵਿੱਚੋਂ, ਆਪਣੇ ਪੇਰੈਂਟਸ ਦੀ ਜੇਬ ਵਿੱਚੋਂ ਲਾਏ ਹੋਣਗੇ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਧਿਆਨ ਵਿੱਚ ਰੱਖਦੇ ਅਸੀਂ ਕਹਿੰਦੇ ਵੀ ਅਸੀਂ ਉਹ ਇੱਕ ਸਟੇਡੀਅਮ ਡਿਵੈਲਪ ਕਰੀਏ ਜਿਹਦੇ ਵਿੱਚ ਜਿਹੜੇ ਜਿਹੜੇ ਬੱਚੇ ਆ ਜਿਹੜੇ, ਉਹਨਾਂ ਨੂੰ ਅਸੀਂ ਲੈ ਕੇ ਆਈਏ, ਚਾਹੇ ਗਰੀਬ ਪਰਿਵਾਰਾਂ ਚੋਂ ਹੋਣ, ਕਿਉਂਕਿ ਗਰੀਬ ਪਰਿਵਾਰ ਆਮ ਤੌਰ ਤੇ ਦੇਖਿਆ ਵੀ ਉਹ ਮਿਹਨਤੀ ਤੇ ਤਕੜੇ ਜਿਹੜੇ ਆ ਉਹ ਜ਼ਿਆਦਾ ਹੁੰਦੇ ਨੇ, ਸਪੋਰਟਸ ਵਿੱਚ ਜ਼ਿਆਦਾ ਕਾਮਯਾਬ ਹੋ ਸਕਦੇ ਨੇ। ਮੇਰੀ ਸੋਚ, ਨਿੱਜੀ ਸੋਚ ਹੈ।
ਕੇਸਾਧਾਰੀ ਹੋ ਕੇ ਅਸੀਂ ਦੁਨੀਆ ਦਾ ਸਭ ਤੋਂ ਵਧੀਆ ਰਾਜ ਭਾਗ ਐਸਟੈਬਲਿਸ਼ ਕਰ ਸਕਦੇ ਹਾਂ। ਮਾਡਲ ਜਿਹੜਾ ਰਾਜ ਭਾਗ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ। ਉਹ ਕੇਸਾਧਾਰੀ ਹੋ ਕੇ ਵੱਡੀਆਂ ਵੱਡੀਆਂ ਜੇ ਜੰਗ- ਜੰਗਾਂ ਜਿੱਤੀਆਂ ਜਾ ਸਕਦੀਆਂ ਤੇ ਫਿਰ ਖੇਡਾਂ ਕਿਉਂ ਨਹੀਂ ਖੇਡੀਆਂ ਜਾ ਸਕਦੀਆਂ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਛੇ ਜਿਹੜੀ ਹੈਗੀ ਹੈ ਸਿੱਖ ਇੰਟਰਨੈਸ਼ਨਲ ਸਪੋਰਟਸ ਕਾਉਂਸਲ ਨੇ ਇੱਥੇ ਇੱਕ ਉਪਰਾਲਾ ਕੀਤਾ ਹੈ। ਮੋਹਾਲੀ ਦੇ ਵਿੱਚ ਹਾਕੀ ਦੀਆਂ ਟੀਮਾਂ ਅੱਠ ਆਈਆਂ ਨੇ ਜੀ। ਉਹ ਆ ਕੇ ਇੱਥੇ ਇੰਟਰਨੈਸ਼ਨਲ ਕੇਸਾਧਾਰੀ, ਖਾਸ ਕਰਕੇ ਜਿਹੜੇ ਦੀ ਖਾਸੀਅਤ ਹੈ ਕਿ ਕੇਸਾਧਾਰੀ ਚੌਥਾ ਗੋਲਡ ਕੱਪ ਹਾਕੀ ਟੂਰਨਾਮੈਂਟ ਇੱਥੇ ਕਰਵਾਇਆ ਜਾ ਰਿਹਾ ਹੈ। ਇਸ ਟਾਈਮ ਟੀਮਾਂ ਖੇਲ ਰਹੀਆਂ ਨੇ ਔਰ ਫਾਈਨਲ ਦੇ ਵਿੱਚ ਪਹੁੰਚਿਆ ਹੋਇਆ ਹੈ ਐਸਜੀਪੀਸੀ ਦੀ ਟੀਮ ਔਰ ਪੀਆਈਐਸ ਮੋਹਾਲੀ ਦੀਆਂ ਟੀਮਾਂ ਦੋ ਇੱਥੇ ਖੇਲ ਰਹੀਆਂ ਨੇ। ਸਾਡੇ ਨਾਲ ਡਾਇਰੈਕਟਰ ਨੇ ਇੰਟਰਨੈਸ਼ਨਲ ਸਿੱਖ ਸਪੋਰਟਸ ਕਾਉਂਸਲ ਦੇ ਅ, ਪੀਰ ਮੁਹੰਮਦ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪੀਰ ਮੁਹੰਮਦ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਪੀਰ ਮੁਹੰਮਦ ਜੀ, ਜਿਹੜਾ ਤੁਸੀਂ ਉਪਰਾਲਾ ਕੀਤਾ ਹੈ, ਖਾਸ ਕਰਕੇ ਦੱਸਿਆ ਜਾ ਰਿਹਾ ਕਿ ਚੌਥਾ ਅ, ਕੇਸਾਧਾਰੀ ਜਿਸ ਤਰੀਕੇ ਦੇ ਨਾਲ ਤੁਸੀਂ ਕੀਤਾ ਹੈ, ਵੈਸੇ ਤਾਂ ਦੇਸ਼ ਵੀ ਬਦਲਾ ਹਾਕੀ ਦੀਆਂ ਟੀਮਾਂ ਬਹੁਤ ਨੇ ਜਾਂ ਕੁਝ ਨੇ, ਤੇ ਵੱਖ ਤੋਂ ਇਹ ਤੁਸੀਂ ਇੱਕ ਉਪਰਾਲਾ ਕੀਤਾ ਖਾਸ ਕਰਕੇ।
ਇਹਦਾ ਵੱਖਰਾ ਭੈਣ ਜੀ ਉਪਰਾਲਾ ਇਹ ਆ ਕਿ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜੂੜਿਆਂ ਵਾਲੇ ਸਿੱਖੀ ਸਰੂਪ ਵਾਲੇ ਨੌਜਵਾਨ ਨੇ। ਇਹ ਜਿਹੜੇ ਹਾਕੀ ਦੀ ਸਾਡੀ ਖੇਡ ਹੈ, ਇਹ ਸਾਡਾ ਵਿਰਸਾ ਹੈ, ਗੌਰਵਮਈ ਵਿਰਸਾ ਹੈ। ਪੰਜਾਬ ਦੀ ਧਰਤੀ ਦੇ ਉੱਤੇ ਜਿਵੇਂ ਗੁਰੂਆਂ ਨੇ ਖਿੱਦੋ ਖੁੰਡੀ ਦਾ ਇੱਕ ਉਸ ਵਕਤ ਦਾ ਪ੍ਰਚਲਨ ਹੈ, ਉਸੇ ਤਰੀਕੇ ਦੇ ਨਾਲ ਜਿਹੜੀ ਹਾਕੀ ਹੈ, ਇਹ ਸਾਡੀ ਜੁੱਸੇ ਵਾਲੀ ਖੇਡ ਸੀ, ਬੜੀ ਮਹਾਨ ਖੇਡ ਸੀ, ਪਰ ਪਿਛਲੇ ਸਮੇਂ 'ਚ ਬੜੀ ਵੱਡੀ ਢਾਹ ਲੱਗੀ ਹੈ। ਸਰਕਾਰਾਂ ਦੀ ਬੇਰੁਖੀ ਔਰ ਸਰਕਾਰਾਂ ਦਾ ਝੁਕਾਅ ਜਿਹੜਾ ਹੈ ਉਹ ਕ੍ਰਿਕਟ ਟੀਮਾਂ ਵੱਲ ਹੋਣਾ, ਕ੍ਰਿਕਟ ਨੂੰ ਪ੍ਰਮੋਟ ਕਰਨਾ, ਫੁੱਟਬਾਲ ਨੂੰ ਪ੍ਰਮੋਟ ਕਰਨਾ ਚੰਗੀ ਗੱਲ ਹੈ, ਸਾਰੀਆਂ ਟੀਮਾਂ ਨੂੰ ਕਰਨ, ਲੇਕਿਨ ਕਬੱਡੀ ਤੇ ਹਾਕੀ ਇਹ ਸਾਡੀ ਗੌਰਵਮਈ ਖੇਡ ਹੈ। ਇਸ ਨੂੰ ਅਸੀਂ ਉੱਚਾ ਚੁੱਕਣ ਲਈ ਔਰ ਇਸ ਦੇ ਵਿੱਚ ਜੂੜਿਆਂ ਵਾਲੇ ਸਰਦਾਰ ਨਜ਼ਰ ਆਉਣ, ਪੰਜਾਬ ਦੀ ਧਰਤੀ ਤੇ ਨਹੀਂ ਵਿਸ਼ਵ ਦੀ ਧਰਤੀ ਤੇ, ਔਰ ਉਸ ਦੇ ਲਈ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਅਸੀਂ ਛੇ ਸਾਲ ਪਹਿਲਾਂ ਬਣਾਈ ਸੀ ਔਰ ਸਾਨੂੰ ਮਾਣ ਹੈ ਕਿ ਅਸੀਂ ਚੌਥਾ ਕੇਸਾਧਾਰੀ ਗੋਲਡ ਕੱਪ ਅੱਜ ਕਰਵਾਉਣ ਜਾ ਰਹੇ ਹਾਂ, ਜਿਸ ਦਾ ਫਾਈਨਲ ਚੱਲ ਰਿਹਾ ਹੈ ਔਰ ਜਿਸ ਦੇ ਵਿੱਚ ਜਿਹੜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਟੀਮ ਔਰ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਇਹ ਫਾਈਨਲ ਦੀ ਲੜਾਈ ਲੜ ਰਹੀਆਂ ਨੇ। ਬਹੁਤ ਜਲਦੀ ਇਸ ਦੇ ਰਿਜ਼ਲਟ ਆ ਜਾਣੇ ਆ। ਪਰ ਮੈਂ ਇਸ ਗੱਲ ਦੀ ਆਪ ਦੇ ਜ਼ਰੀਏ ਡੀ ਫਾਈਵ ਚੈਨਲ ਦੇ ਥਰੂ ਮੈਂ ਬੇਨਤੀ ਕਰਾਂਗਾ ਵਿਸ਼ਵ ਵਿੱਚ ਵਸਦੇ ਖੇਡ ਪ੍ਰੇਮੀਆਂ ਨੂੰ, ਹਾਕੀ ਪ੍ਰੇਮੀਆਂ ਨੂੰ ਔਰ ਉਹਨਾਂ ਸਾਰੇ ਸਿੱਖਾਂ ਨੂੰ, ਪੰਜਾਬੀਆਂ ਨੂੰ ਜਿਹੜੇ ਸਿੱਖੀ ਇਹਨੂੰ ਪਰਨਾਏ ਹੋਏ ਨੇ, ਉਹਨਾਂ ਦੇ ਅੰਦਰ ਇਸ ਗੱਲ ਦਾ ਚਾਅ ਹੋਣਾ ਚਾਹੀਦਾ ਕਿ ਅਸੀਂ ਇਸ ਖੇਡ ਨੂੰ ਅੱਗੇ ਲੈ ਕੇ ਜਾ ਰਹੇ ਹਾਂ, ਸਾਨੂੰ ਵੱਡੇ ਸਹਿਯੋਗ ਦੀ ਲੋੜ ਹੈ।
ਅੰਡਰ ਨਾਈਨਟੀਨ ਜਿਹੜੀ ਹੈਗੀ ਹੈ, ਇਹ ਤੁਸੀਂ ਟੂਰਨਾਮੈਂਟ ਕਰਵਾ ਰਹੇ ਹੋ, ਸਾਰੇ ਜਿਹੜੇ ਖਿਡਾਰੀ ਨੇ ਅੰਡਰ ਨਾਈਨਟੀਨ ਨੇ, ਇਹਨਾਂ ਦੀ ਅੱਗੇ ਵੀ ਕੋਈ ਕਰੀਅਰ ਆਪਸ਼ਨ ਕਿਸ ਤਰੀਕੇ ਦੀ ਹੈ ਕਿ ਜੇ ਇਹਨਾਂ ਚੋਂ ਚੰਗੇ ਖਿਡਾਰੀ ਨਿਕਲਣਗੇ ਤੇ ਉਹ ਦੇਸ਼ ਦੀ ਟੀਮ 'ਚ ਜਾ ਸਕਦੇ? ਦੂਸਰੀ ਗੱਲ ਇਹ ਹੈਗੀ ਕਿ ਇਹਨਾਂ ਟੀਮਾਂ, ਜਿਵੇਂ ਸ਼ਾਹਬਾਦ ਤੋਂ ਟੀਮ ਆਈ ਸੀ, ਰੋਪੜ ਤੋਂ ਆਈ ਸੀਗੀ, ਮੋਹਾਲੀ ਦੀਆਂ ਟੀਮਾਂ ਨੇ, ਐਸਜੀਪੀਸੀ ਦੀਆਂ ਟੀਮਾਂ ਨੇ, ਇਹਨਾਂ ਦੀ ਟ੍ਰੇਨਿੰਗ ਕਿੱਥੇ ਹੁੰਦੀ ਹੈ, ਕਿਵੇਂ ਹੁੰਦੀ ਹੈ?
ਇਹ ਦੇਖੋ, ਇਹ ਅਲੱਗ-ਅਲੱਗ ਅਕੈਡਮੀਆਂ ਦੀਆਂ ਟੀਮਾਂ ਨੇ, ਪਰ ਅਸੀਂ ਇੱਕ ਆਪਣੀ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਦੀ ਵੀ ਅਕੈਡਮੀ ਬਣਾਉਣਾ ਚਾਹੁੰਦੇ ਹਾਂ। ਉਹਦੇ ਲਈ ਅਸੀਂ ਜ਼ਮੀਨ ਦੀ ਵੀ ਮੰਗ ਕੀਤੀ ਹੈ, ਐਸਜੀਪੀਸੀ ਨਾਲ ਵੀ ਸੰਪਰਕ ਕੀਤਾ, ਪੰਜਾਬ ਸਰਕਾਰ ਨਾਲ ਵੀ ਸੰਪਰਕ ਕੀਤਾ। ਬਹੁਤ ਜਲਦੀ ਸਾਨੂੰ ਰਿਸਪੌਂਸ ਆਵੇਗਾ, ਕਿਉਂਕਿ ਤੁਸੀਂ ਦੇਖੋ ਇਹਦੇ ਉੱਤੇ ਚੌਦਾਂ ਪੰਦਰਾਂ ਲੱਖ ਰੁਪਇਆ ਖਰਚਾ ਆ ਜਾਂਦਾ, ਪਰ ਸਾਨੂੰ ਇਹ ਗੱਲ ਦਾ ਵੀ ਮਾਣ ਹੈ ਕਿ ਸਾਡੇ ਕੋਲ ਪਿਛਲੇ ਸਾਲ ਦੋ ਲੱਖ ਰੁਪਇਆ ਐਡਵਾਂਸ ਆ ਗਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਲੱਖ ਰੁਪਇਆ ਦਿੱਤਾ, ਹੋਰ ਜਿਹੜੇ ਅਲੱਗ-ਅਲੱਗ ਸਪਾਂਸਰ ਕਰਨ ਵਾਲੇ ਆ ਉਹ ਵੀ ਇੱਥੇ ਪਹੁੰਚੇ ਨੇ ਅਮਰੀਕਾ ਤੋਂ, ਕੈਨੇਡਾ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ। ਤੇ ਇਸ ਵਾਰ ਸਾਡੇ ਕੋਲ ਸਗੋਂ ਬਜਟ ਹੋਰ ਵੱਧ ਜਾਏਗਾ। ਆਮ ਤੌਰ ਤੇ ਕੀ ਹੁੰਦਾ ਕਿ ਪਹਿਲਾਂ ਪਹਿਲਾਂ ਸਾਨੂੰ ਪੈਸਿਆਂ ਦੀ ਬੜੀ ਘਾਟ ਸੀ, ਲੇਕਿਨ ਹੁਣ ਸਾਨੂੰ ਬੜਾ ਵੱਡਾ ਸਹਿਯੋਗ ਮਿਲ ਰਿਹਾ ਹੈ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਲਾੜੇ ਨਜ਼ਦੀਕ ਜਿੰਨੀਆਂ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਦੀਵਾਨ, ਨਰੋਆ ਪੰਜਾਬ ਔਰ ਇਸੇ ਤਰ੍ਹਾਂ ਬਹੁਤ ਸਾਰੀਆਂ ਹੋਰ ਟੀਮਾਂ, ਮੋਹਾਲੀ ਵਾਕ ਜਿਹੜਾ ਇੱਥੇ ਬਣਾ ਰਹੇ ਨੇ, ਉਹਨਾਂ ਨੇ ਵੇਰਕਾ ਵੱਲੋਂ, ਮਿਲਕ ਫੈਡ ਵੱਲੋਂ ਉਹਨਾਂ ਨੇ ਸਾਨੂੰ ਦੁੱਧ ਦਿੱਤਾ। ਇਸ ਤਰ੍ਹਾਂ ਕਰਕੇ ਸਾਨੂੰ ਬੜਾ ਵੱਡਾ ਸਹਿਯੋਗ ਮਿਲ ਰਿਹਾ ਤੇ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਆਪਣੀ ਟੀਮ ਦੇ ਨਾਲ ਪਹੁੰਚੇ ਹੋ। ਸਾਨੂੰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵਿਸ਼ਵ ਪੱਧਰ ਦੇ ਉੱਤੇ ਸਿੱਖੀ ਸਰੂਪ ਵਾਲੀ ਇੱਕ ਖੇਡ ਟੀਮ ਜਿਹੜੀ ਤਿਆਰ ਹੋਵੇ ਤੇ ਉਹ ਹਾਕੀ ਜਦੋਂ ਖੇਡੇ ਤੇ ਉੱਥੋਂ ਮੈਚ ਜਿੱਤ ਕੇ ਚੈਂਪੀਅਨ ਬਣ ਕੇ, ਵਰਲਡ ਚੈਂਪੀਅਨ ਬਣ ਕੇ ਆਵੇ, ਉਸ ਦਿਨ ਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ।
ਤੇ ਜਿੱਥੋਂ ਤੱਕ ਤੁਸੀਂ ਫਿਰ ਉਹੀ ਗੱਲ ਕੀਤੀ ਹੈ ਕਿ ਤੁਸੀਂ ਡਿਫਰੈਂਟ ਵੱਖ-ਵੱਖ ਅਕੈਡਮੀਆਂ ਦੇ ਵਿੱਚ ਇਹਨਾਂ ਦੀ ਟ੍ਰੇਨਿੰਗ ਹੋ ਰਹੀ ਹੈ ਔਰ ਅਕੈਡਮੀਆਂ ਦੇ ਵਿੱਚੋਂ ਇਸ ਖਿਡਾਰੀ ਇਸ ਟਾਈਮ ਆਏ ਹੋਏ ਨੇ, ਪਰ ਉਸ ਦੇ ਨਾਲ ਹੀ ਉਹੀ ਗੱਲ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਚਾਹੇ ਤੁਸੀਂ ਇਹਨੂੰ ਇੱਕ ਆਰਗੇਨਾਈਜ਼ਰ ਦੇ ਤੌਰ ਤੇ ਆਰਗੇਨਾਈਜ਼ ਕਰ ਰਹੇ ਹੋ, ਪਰ ਜਿਹੜੀ ਇਹਦੇ ਚੋਂ ਜੇ ਟੀਮਾਂ ਵਧੀਆ ਨਿਕਲ ਕੇ ਜਾਂਦੀਆਂ, ਕੀ ਉਹ ਟੀਮਾਂ ਐਦਾਂ ਹੈ, ਉਹ ਖਿਡਾਰੀ ਜਿਹੜੇ ਜਿੱਤੇ ਹੋਏ ਨੇ ਜਾਂ ਕੋਈ ਜ਼ਿਆਦਾ ਲਿਸ਼ਕਾਏ ਜਾਂਦੇ ਜਾਂ ਜਿਹੜੇ ਮਾਂਜੇ ਜਾਣਗੇ, ਉਹ ਮੁਲਕ ਦੀਆਂ ਟੀਮਾਂ ਦੇ ਵਿੱਚ ਵੀ ਪਾਰਟਿਸਿਪੇਟ ਕਰਨਗੇ?
ਬਿਲਕੁਲ ਬਿਲਕੁਲ ਜੀ, ਉਹਨਾਂ ਵਾਸਤੇ ਅਸੀਂ ਨਾ ਇੱਕ ਬਣਾਇਆ ਕਿ ਜਿਹੜੇ ਆਰਥਿਕ ਤੌਰ ਤੇ ਟੁੱਟੇ ਹੋਏ ਨੇ ਖਿਡਾਰੀ, ਉਹਨਾਂ ਦੇ ਵਿੱਚੋਂ ਹੀ ਅਸੀਂ ਟੀਮ ਬਣਾਉਣੀ ਹੈ। ਉਹ ਟੀਮ ਨੂੰ ਅਸੀਂ ਹਰ ਪੱਧਰ ਦਾ ਜਿਵੇਂ ਕਹਿੰਦੇ ਨਾ, ਤਨ ਮਨ ਧਨ ਦੇ ਨਾਲ ਸਹਿਯੋਗ ਕਰਾਂਗੇ ਤੇ ਫਿਰ ਉਹ ਅੱਗੇ ਨਿਕਲੇਗੀ। ਉਹ ਜਿਹੜੀ ਇੱਕ ਟੀਮ ਹੈ, ਉਹ ਟੀਮ ਨੂੰ ਵੀ ਅਸੀਂ ਵਿਸ਼ਵ ਪੱਧਰ ਤੇ ਲੈ ਕੇ ਜਾਣਾ ਚਾਹੁੰਦੇ ਹਾਂ ਜੀ।
ਪੀਰ ਮੁਹੰਮਦ ਜੀ, ਜਿੱਥੋਂ ਤੱਕ ਗੱਲ ਕਰੀਏ, ਅਸੀਂ ਐਸਜੀਪੀਸੀ ਦੀ ਗੱਲ ਕਰੀਏ, ਐਸਜੀਪੀਸੀ ਕੋਲ ਬਹੁਤ ਵੱਡਾ ਬਜਟ ਹੈਗਾ। ਹਮੇਸ਼ਾ ਗੱਲਾਂ ਕੀਤੀਆਂ ਜਾਂਦੀਆਂ ਕਿ ਐਸਜੀਪੀਸੀ ਕੋਲ ਇੰਨਾ ਵੱਡਾ ਬਜਟ ਹੈ, ਉਹ ਚਾਹਣ ਤਾਂ ਸਿੱਖਿਆ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਇੱਕ ਮਤਲਬ ਕਿ ਬਿਲਕੁਲ ਹੀ ਸ਼ਕਲ ਹੀ ਬਦਲ ਸਕਦੇ ਨੇ। ਜਿੱਥੋਂ ਸਿਰਫ ਸਿੱਖਾਂ ਦੇ ਲਈ ਨਹੀਂ, ਇੰਨਾ ਉਹਨਾਂ ਕੋਲ ਮਤਲਬ ਕਿ ਹੈਗਾ ਬਜਟ ਕਿ ਉਹ ਕਾਫੀ ਕੌਮਾਂ ਦੀਆਂ ਜਾਂ ਬੱਚਿਆਂ ਦੀਆਂ, ਕੋਈ ਵੀ ਜਾਤ ਪਾਤ ਦਾ ਬੱਚਾ, ਉਹਦੀ ਸ਼ਕਲ ਹੀ ਬਦਲ ਸਕਦੇ ਸਿੱਖਿਆ ਨੂੰ ਲੈ ਕੇ, ਇੱਦਾਂ ਹੀ ਖੇਡਾਂ ਨੂੰ ਲੈ ਕੇ। ਜਿੱਥੋਂ ਤੱਕ ਸਰਕਾਰ ਦੀ ਗੱਲ ਕਰੀਏ, ਇਸ ਟਾਈਮ ਸਰਕਾਰ ਕੱਲ੍ਹ ਵੀ, ਕਿਉਂਕਿ ਪੰਜਾਬ ਸਰਕਾਰ ਨੇ ਵੱਡੇ ਏਸ਼ੀਅਨ ਔਰ ਓਲੰਪਿਕ ਖਿਡਾਰੀਆਂ ਨੂੰ ਬਹੁਤ ਵੱਡੇ ਇਨਾਮ ਦਿੱਤੇ ਨੇ, ਨਵਾਜ਼ਿਆ ਉਹਨਾਂ ਨੂੰ, ਪੀਸੀਐਸ ਦੀਆਂ ਨੌਕਰੀਆਂ ਦਿੱਤੀਆਂ ਹੈਗੀਆਂ ਨੇ, ਉਹਦੇ ਨਾਲ ਹੀ ਪੀਪੀਐਸ ਦੀਆਂ ਡੀਐਸਪੀ ਲੈਵਲ ਦੀਆਂ ਨੌਕਰੀਆਂ ਦਿੱਤੀਆਂ ਨੇ। ਤੇ ਜਿੱਥੋਂ ਤੱਕ ਦੇਖਿਆ ਜਾਏ, ਇਹ ਸਾਰੇ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਸਿੱਖ ਕੌਮ ਹੈਗੀ ਹੈ, ਉਹ ਕਿਤੇ ਪਿਛੜਦੀ ਨਹੀਂ ਨਜ਼ਰ ਆ ਰਹੀ?
ਨਹੀਂ ਨਹੀਂ, ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੰਮਾ ਸਮਾਂ ਨੁਕਤਾਚੀਨੀ ਵੀ ਹੁੰਦੀ ਰਹੀ ਹੈ, ਲੇਕਿਨ ਹੁਣ ਸਮਾਂ ਬਦਲ ਰਿਹਾ ਔਰ ਉਸ ਦੇ ਨਾਲ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਨੇ ਐਡਵੋਕੇਟ ਰਜਿੰਦਰ ਸਿੰਘ ਧਾਮੀ, ਸਾਡੇ ਸਾਥੀ ਨੇ, ਫੈਡਰੇਸ਼ਨ ਦੇ ਪੁਰਾਣੇ ਆਗੂ ਨੇ, ਉਹ ਸਾਡੀ ਨਬਜ ਨੂੰ ਪਛਾਣਦੇ ਨੇ। ਉਹਨਾਂ ਨੇ ਪਿੱਛੇ ਵੀ ਸਾਨੂੰ ਇੱਕ ਲੱਖ ਰੁਪਇਆ ਦਿੱਤਾ, ਹੁਣ ਫਿਰ ਅੱਜ ਵੀ ਉਹਨਾਂ ਨੇ ਐਲਾਨ ਕਰਕੇ ਜਾਣਾ ਇੱਥੇ। ਉਹਨਾਂ ਵੱਲੋਂ ਸਰਦਾਰ ਗੁਰਬਖਸ਼ ਸਿੰਘ ਖਾਲਸਾ ਆ ਰਹੇ ਨੇ ਤੇ ਹੋਰ ਉਹਨਾਂ ਦੇ ਆਗੂ ਇੱਥੇ ਪਹੁੰਚੇ ਨੇ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਅਸੀਂ ਸਾਰਿਆਂ ਦਾ ਸਹਿਯੋਗ ਲੈ ਕੇ ਅੱਗੇ ਵਧਾਂਗੇ। ਪੰਜਾਬ ਸਰਕਾਰ ਨਾਲ ਵੀ ਗੱਲ ਕਰਾਂਗੇ। ਅੱਜ ਸੰਧਵਾਂ ਸਾਹਿਬ ਆ ਰਹੇ ਨੇ, ਸਪੀਕਰ ਸਾਹਿਬ ਪੰਜਾਬ ਵਿਧਾਨ ਸਭਾ ਦੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤੁਸੀਂ ਵੀ ਸਵਾਲ ਕਰਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜ਼ਮੀਨ ਮਿਲ ਜਾਵੇ ਤੇ ਉਹ ਇੱਕ ਚੰਗੀ ਗੱਲ ਹੋਵੇਗੀ, ਫਿਰ ਅਸੀਂ ਅਕੈਡਮੀ ਬਣਾ ਲਾਂਗੇ। ਸਰਦਾਰ ਜਸਵੀਰ ਸਿੰਘ ਤੁਹਾਡੇ ਨਾਲ ਕੁਝ ਵਿਚਾਰ ਰੱਖਦੇ
ਜੀ। ਸਾਡੇ ਨਾਲ ਇੱਥੇ ਐਸਐਮ ਸਰਦਾਰ ਜਸਬੀਰ ਸਿੰਘ ਜੀ ਵੀ ਨੇ, ਪ੍ਰਧਾਨ ਨੇ ਇੰਟਰਨੈਸ਼ਨਲ ਸਿੱਖ ਸਪੋਰਟਸ ਕਾਉਂਸਲ ਦੇ, ਔਰ ਬਹੁਤ ਪ੍ਰੋਪਰ ਤਰੀਕੇ ਦੇ ਨਾਲ ਆਰਗੇਨਾਈਜ਼ ਕਰ ਰਹੇ, ਜਿਹੜੇ ਜਿਹੜੇ ਵੀ ਸ਼ਖਸੀਅਤਾਂ ਆ ਰਹੀਆਂ ਉਹਨਾਂ ਨਾਲ ਇੰਟਰੋਡਿਊਸ ਵੀ ਕਰਵਾ ਰਹੇ, ਅਸੀਂ ਲਗਾਤਾਰ ਦੇਖ ਰਹੇ ਹਾਂ। ਜਸਵੀਰ ਜੀ, ਜਿੱਥੋਂ ਤੱਕ ਗੱਲ ਕੀਤੀ ਜਾਏ ਇੰਟਰਨੈਸ਼ਨਲ ਲੈਵਲ ਦੀ, ਕਿਉਂਕਿ ਇੰਟਰਨੈਸ਼ਨਲ ਸਪੋਰਟਸ ਕਾਉਂਸਲ ਹੈਗੀ ਹੈ, ਤੇ ਕਿਹੜੇ ਕਿਹੜੇ ਸ਼ਖਸੀਅਤਾਂ ਜਾਂ ਕਿਹੜੇ ਕਿਹੜੇ ਕੋਈ ਸਪੋਰਟਸ ਕਾਉਂਸਲ ਦੇ ਵੱਲੋਂ ਤੁਹਾਨੂੰ ਇੱਥੇ ਜਿਹੜੀ ਹੈ ਸਪੋਰਟ ਮਿਲੀ ਹੈ?
ਦੇਖੋ, ਸਾਨੂੰ ਜਿਹੜੀ ਹੈ ਸ਼ੁਰੂ ਤੋਂ ਹੀ ਜਿਹੜੀ ਇੰਟਰਨੈਸ਼ਨਲ ਪੱਧਰ ਦੇ ਖਿਡਾਰੀਆਂ ਵੱਲੋਂ ਜਿਹੜੀ ਸਾਨੂੰ ਸਪੋਰਟ ਆ, ਉਹ ਲਗਾਤਾਰ ਜਾਰੀ ਹੈ। ਪਹਿਲੇ ਦਿਨ ਤੋਂ ਲੈ ਕੇ ਅੱਜ ਪੰਜਵਾਂ ਦਿਨ ਆ, ਹਰ ਰੋਜ਼ ਕੋਈ ਨਾ ਕੋਈ ਹਾਕੀ ਦਾ ਓਲੰਪੀਅਨ ਜਿਹੜਾ ਆ, ਉਹ ਸਾਡੇ ਕੋਲ ਜਿਹੜਾ ਸਾਨੂੰ ਪਿਆਰ ਦੇਣ ਲਈ ਜ਼ਰੂਰ ਆ ਰਿਹਾ। ਔਰ ਅਸੀਂ ਪਹਿਲੇ ਟੂਰਨਾਮੈਂਟ ਤੋਂ ਹੀ ਇਹ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਸੀ, ਅਸੀਂ ਬਹੁਤ ਜਲਦੀ, ਮਤਲਬ ਜਿਵੇਂ ਲੋਕਾਂ ਨੂੰ ਕਾਫੀ ਟਾਈਮ ਲੱਗਦਾ ਗਰੋ ਕਰਨ ਨੂੰ, ਸਾਡੀ ਜਿਹੜੀ ਗਰੋਥ ਜਿਹੜੀ ਆ ਬਹੁਤ ਜਲਦੀ ਹੋਣ ਵਾਲੀ ਆ। ਔਰ ਚੌਥੇ ਟੂਰਨਾਮੈਂਟ ਦੇ ਵਿੱਚ ਅਸੀਂ ਇਸ ਗੱਲ ਨੂੰ ਜਿਹੜੇ ਆਪਣੀ ਸੋਚ ਰੱਖੀ ਸੀ ਵੀ ਅਸੀਂ ਗਰੋਥ ਜਲਦੀ ਕਰਾਂਗੇ, ਅਸੀਂ ਉਹਦੇ ਤੇ ਲਗਭਗ ਅੱਸੀ ਫੀਸਦੀ ਜਿਹੜਾ ਕੰਮ ਜਿਹੜਾ ਉਹ ਨਿਪਟਾ ਲਿਆ ਜੀ।
ਪਿਛਲੇ ਸਾਲ ਵੀ ਇਹਨਾਂ ਦਿਨਾਂ ਦੇ ਵਿੱਚ ਕਰਵਾਈਆਂ ਗਈਆਂ ਸੀਗੀਆਂ, ਸੇਮ ਹੀ ਡੇਜ਼ ਹੁੰਦੇ ਕਿ ਕੁਝ ਅੱਗੇ ਪਿੱਛੇ ਕਰਕੇ ਕਰਵਾਈਆਂ ਜਾ ਰਹੀਆਂ ਜਾਂ ਇਹ ਕੁਝ ਵਕਫਾ ਦੇਰ ਵਕਫੇ ਦੇ ਬਾਅਦ ਕਰਵਾਈਆਂ ਗਈਆਂ?
ਗੱਲ ਇਸ ਤਰ੍ਹਾਂ ਮੈਡਮ, ਅਸੀਂ ਪਹਿਲਾਂ ਪਿਛਲੇ ਸਾਲ ਵੀ ਫਰਵਰੀ ਦੇ ਵਿੱਚ ਪੰਦਰਾਂ ਤੋਂ ਉੱਨੀ ਫਰਵਰੀ ਨੂੰ ਇਹ ਖੇਡਾਂ ਕਰਵਾਈਆਂ ਗਈਆਂ ਸੀ। ਇਸ ਵਾਰੀ ਵੀ ਥੋੜ੍ਹਾ ਅਸੀਂ ਸੋਚਿਆ ਸੀ ਵੀ ਨਵੰਬਰ ਦੇ ਵਿੱਚ ਅਸੀਂ ਇਹਨਾਂ ਨੂੰ ਖੇਡਾਂ ਨੂੰ ਲੈ ਜਾਈਏ, ਲੇਕਿਨ ਕੁਝ ਮਜਬੂਰੀ ਵਸ ਸਾਨੂੰ ਥੋੜ੍ਹਾ ਜਿਹਾ ਮੁੜ ਕੇ ਫਰਵਰੀ ਦੇ ਵਿੱਚ ਆਉਣਾ ਪਿਆ। ਲੇਕਿਨ ਮਹਿਸੂਸ ਇਹ ਕਰਦੇ ਹਾਂ ਕਿ ਇਹ ਜਿਹੜਾ ਸਮਾਂ ਜਿਹੜਾ ਆ ਇਸ ਟੂਰਨਾਮੈਂਟ ਵਾਸਤੇ ਜ਼ਿਆਦਾ ਜਿਹੜਾ ਮਾਫਕ ਨਹੀਂ। ਉਹਦਾ ਕਾਰਨ ਇਹ ਆ ਕਿ ਇਹ ਜਿਹੜੇ ਏਜ ਗਰੁੱਪ ਅੰਡਰ ਨਾਈਨਟੀਨ ਆ, ਇਹਦੇ ਬੱਚਿਆਂ ਦੇ ਪਲੱਸ ਟੂ ਟੈਂਥ ਤੱਕ ਦੇ ਜਿਹੜੇ ਬੱਚੇ ਹੁੰਦੇ ਆ, ਉਹਨਾਂ ਦੇ ਐਗਜ਼ਾਮ ਜਿਹੜੇ ਆ ਹੁਣ ਨਾਲ ਦੀ ਨਾਲ ਸ਼ੁਰੂ ਹੋਣ ਵਾਲੇ ਆ। ਤੋਂ ਐਗਜ਼ਾਮ ਤੋਂ ਹਫ਼ਤਾ ਪਹਿਲਾਂ ਜਿਹੜਾ ਗਰਾਊਂਡ ਦੇ ਵਿੱਚ ਤੁਸੀਂ ਟੂਰਨਾਮੈਂਟ ਖੇਡਣਾ, ਅਸੀਂ ਵੀ ਉਹਨਾਂ ਦੀ ਦਿੱਕਤ ਨੂੰ ਮਹਿਸੂਸ ਕਰਦੇ ਹਾਂ, ਲੇਕਿਨ ਫਿਰ ਵੀ ਸਾਡੇ ਉਹ ਸੱਦੇ ਤੇ ਸਾਨੂੰ ਉਹਨਾਂ ਦੇ ਕੋਚ ਸਾਹਿਬਾਨ ਜਿਹੜੇ ਟੀਮ ਭੇਜ ਕੇ ਸਾਡੇ ਨਾਲ ਪਿਆਰ ਦਾ ਇਜ਼ਹਾਰ ਕਰਦੇ ਨੇ, ਸਾਨੂੰ ਇੱਜ਼ਤ ਮਾਣ ਦਿੰਦੇ ਨੇ। ਸੋ ਅਗਾਂਹ ਵਾਸਤੇ ਕੋਸ਼ਿਸ਼ ਕਰਾਂਗੇ ਵੀ ਜਿਹੜਾ ਇਹ ਟੂਰਨਾਮੈਂਟ ਆ ਇਹ ਬੱਚਿਆਂ ਦੇ ਐਗਜ਼ਾਮ ਤੋਂ ਪਹਿਲਾਂ ਅਸੀਂ ਕਰ ਲਿਆ ਕਰੀਏ।
ਜਿਹੜੀਆਂ ਹਜੇ ਟੀਮਸ ਆਈਆਂ ਨੇ, ਅੱਠ ਟੀਮਾਂ ਆਈਆਂ ਨੇ, ਅੱਠ ਹੀ ਅਕੈਡਮੀਆਂ ਤੋਂ ਆਈਆਂ ਨੇ।
ਹਾਂਜੀ
ਸ਼ਾਹਬਾਦ ਦੀ ਗੱਲ ਕਰ ਲਈਏ, ਰੋਪੜ ਦੀ ਗੱਲ ਕਰ ਲਈਏ, ਮੋਹਾਲੀ ਦੀਆਂ ਨੇ, ਇਹ ਸਾਰੀਆਂ ਟੀਮਾਂ, ਐਸਜੀਪੀਸੀ ਦੀ ਟੀਮ ਹੈਗੀ ਹੈ।
ਜੀ,
ਪਰ ਹਜੇ ਕੁਝ ਟੀਮਾਂ ਘੱਟ ਨਹੀਂ ਕਿ ਹੋਰ ਟੀਮਾਂ ਨੂੰ ਅਹ, ਨੂੰ ਪਤਾ ਨਹੀਂ ਲੱਗਿਆ ਜਾਂ ਨਿਯੋਤਾ ਨਹੀਂ ਮਿਲਿਆ ਜਾਂ ਕੁਝ ਇਸ ਤਰੀਕੇ ਦੀ ਹੋ ਰਹਿ ਗਈ, ਕਿਉਂਕਿ ਕਾਫੀ ਪੰਜ ਦਿਨ ਦਾ ਜਿਸ ਤਰੀਕੇ ਦਾ ਲ- ਵਾ- ਇੱਕ ਤਰੀਕ ਤੋਂ ਪੰਜ ਫਰਵਰੀ ਤੱਕ ਇਹ ਟੂਰਨਾਮੈਂਟ ਸੀਗੇ, ਇਹਦੇ ਵਿੱਚ ਕਾਫੀ ਟੀਮਾਂ ਦਾ ਪਾਰਟਿਸਿਪੇਸ਼ਨ ਹੋ ਸਕਦੀ ਸੀ।
ਹਾਂਜੀ। ਦੇਖੋ ਮੈਡਮ, ਜਿਹੜੀ ਪਾਰਟੀਸਪੇਸ਼ਨ ਦੀ ਗੱਲ ਆ, ਪਾਰਟੀਸਪੇਸ਼ਨ ਵੱਧ ਸਕਦੀ ਆ। ਦੇਖੋ ਹੁਣ ਇਹ ਜਿਹੜਾ ਮਟੀਰੀਅਲਿਸਟਿਕ ਜਿਹੜਾ ਜ਼ਮਾਨਾ ਆਇਆ, ਹਰ ਚੀਜ਼ ਦੇ ਉੱਤੇ ਘਰੋਂ ਪੈਰ ਪੁੱਟਦੇ ਦਾ ਪੈਸਾ ਜਿਹੜਾ ਆ ਉਹ ਲੱਗਣਾ ਸ਼ੁਰੂ ਹੁੰਦਾ। ਇੱਕ ਬਹੁਤ ਵੱਡਾ ਪ੍ਰੋਜੈਕਟ ਆ, ਘੱਟੋ ਘੱਟ ਪੰਜ ਦਿਨ ਦਾ ਜਿਹੜਾ ਸਾਡਾ ਪ੍ਰੋਜੈਕਟ ਆ, ਬਾਰਾਂ ਲੱਖ ਦਾ ਜਿਹੜਾ ਪੰਜ ਦਿਨ ਦਾ ਪ੍ਰੋਜੈਕਟ ਸੀ। ਇਹਦੇ ਵਿੱਚ ਸਾਨੂੰ ਸਿੱਖ ਸੰਸਥਾਵਾਂ ਜਾਂ ਹੋਰ ਕੋਈ ਸੰਸਥਾਵਾਂ ਜਿਹੜੀਆਂ ਵਿੱਤੀ ਮਦਦ ਕਰਦੀਆਂ ਨੇ, ਕੁਝ ਅਸੀਂ ਰਲ ਮਿਲ ਕੇ ਕਰ ਲੈਂਦੇ ਹਾਂ। ਇਸ ਟੀਮਾਂ ਜਿਹੜੀਆਂ ਅਸੀਂ ਸੋਚ ਰਹੇ ਹਾਂ ਵੀ ਅਗਲੀ ਵਾਰ ਤੋਂ ਅਸੀਂ ਦਸ ਜਾਂ ਬਾਰਾਂ ਟੀਮਾਂ, ਦੋ ਜਾਂ ਚਾਰ ਟੀਮਾਂ ਇਹਨੂੰ ਵਧਾ ਕੇ ਦਸ ਜਾਂ ਬਾਰਾਂ ਤੱਕ ਇਹਨੂੰ ਲੈ ਆਈਏ, ਲੇਕਿਨ ਉਹਦੇ ਮੁਤਾਬਕ ਸਾਨੂੰ ਜਿਹੜਾ ਵਿੱਤੀ ਪ੍ਰਬੰਧ ਜਿਹੜਾ ਉਹ ਕਰਨਾ ਪਊਗਾ। ਉਹਦੇ ਲਈ ਅਸੀਂ ਅਸੀਂ ਇਹਦੇ ਹਫ਼ਤਾ ਬਾਅਦ ਹੀ ਅਸੀਂ ਨੈਕਸਟ ਸੰਡੇ ਜਿਹੜਾ ਆ ਉਹਦੇ ਵਿੱਚ ਅਸੀਂ ਇਸ ਟੂਰਨਾਮੈਂਟ ਦੀ ਰਿਵਿਊਇੰਗ ਕਮੇਟੀ ਦੀ ਮੀਟਿੰਗ ਕਾਲ ਕਰ ਲਈ ਆ, ਔਰ ਉਸ ਤੋਂ ਬਾਅਦ ਮੈਨੇਜਮੈਂਟ ਕਮੇਟੀ ਦੇ ਵਿੱਚ ਉਹਨੂੰ ਰੱਖ ਕੇ ਅਸੀਂ ਦੇਖਾਂਗੇ ਵੀ ਅਸੀਂ ਅਗਲੇ ਸਾਲ ਅਸੀਂ ਸਤੰਬਰ ਅਕਤੂਬਰ ਦੇ ਵਿੱਚ ਟੂਰਨਾਮੈਂਟ ਕਰਨਾ, ਉਹਦੇ ਵਾਸਤੇ ਅਸੀਂ ਇੰਨਾ ਧਨ ਜਿਹੜਾ ਜੁਟਾ ਸਕਾਂਗੇ। ਅਸੀਂ ਇਹਨਾਂ ਟੀਮਾਂ ਨੂੰ ਜੇ ਦੋ ਜਾਂ ਚਾਰ ਵਧਾਈਏ ਕਿ ਉਨੀ ਸਮਰੱਥਾ ਵਿੱਚ ਅਸੀਂ ਆ ਗਏ ਹਾਂ। ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਥਰੂ ਇਹ ਅਸੀਂ ਜਿਹੜੇ ਸਾਡੇ ਸਮਰੱਥ ਪਰਮਾਤਮਾ ਨੇ ਜਿਨ੍ਹਾਂ ਨੂੰ ਸਮਰੱਥਾ ਬਖਸ਼ੀ ਆ, ਖੇਡਣ ਨਾਲ ਪਿਆਰ ਬਖਸ਼ਿਆ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਾਡੀ ਇਸ ਸੰਸਥਾ ਦੀ ਜਿਹੜੀ ਆ ਉਹ ਵਿੱਤੀ ਮਦਦ, ਅਸੀਂ ਨਹੀਂ ਚਾਹੁੰਦੇ ਵੀ ਸਾਨੂੰ ਕੈਸ਼ ਦੇ ਰੂਪ ਵਿੱਚ ਸਾਡੀ ਮਦਦ ਕੀਤੀ ਜਾਵੇ। ਇਹ ਤੁਸੀਂ ਮੋਮੈਂਟੋ ਦੇਖ ਰਹੇ ਹੋ, ਇਹ ਸਾਰੇ ਜਿਹੜੇ ਆ ਲੱਖ ਡੇਢ ਲੱਖ ਦੇ ਵਿੱਚ ਸਾਡੇ ਇਹਨਾਂ ਦੇ ਮੋਮੈਂਟੋਆਂ ਦੇ ਸਾਡਾ ਲੱਗ ਜਾਂਦਾ ਮੋਮੈਂਟੋ।
ਜੀ ਜੀ ਜੀ।
ਔਰ ਮਾਣ ਸਨਮਾਨ ਕਰਨਾ ਆਇਆਂ ਦਾ ਸਾਡਾ ਜਿਹੜਾ ਉਹ ਫਰਜ਼ ਬਣਦਾ। ਇੱਕ ਸਾਡੀ ਰਵਾਇਤ ਵੀ ਰਹੀ ਆ ਘਰ ਆਏ ਦਾ ਸਤਿਕਾਰ ਕਰਨਾ, ਔਰ ਅਸੀਂ ਕਹਿੰਦੇ ਵੀ ਕੋਈ ਅਜਿਹੇ ਸੱਜਣ ਆਉਣ ਜਿਹੜੇ ਕਿ ਆਪਣੀ ਇੱਕ ਜ਼ਿੰਮੇਵਾਰੀ ਲੈ ਲੈਣ ਵੀ ਠੀਕ ਆ, ਇਸ ਪੋਰਸ਼ਨ ਨੂੰ ਤੁਹਾਡੇ ਨੂੰ ਅਸੀਂ ਆਪਣੇ ਆਪ ਦੇਖਾਂਗੇ, ਮੋਮੈਂਟੋ ਬਣਵਾਉਣ ਸਾਨੂੰ ਦੇ ਜਾਣ। ਅਸੀਂ ਕਹਿੰਦੇ ਕੈਸ਼ ਦੇ ਵਿੱਚ ਸਾਡੇ ਕੋਲ ਕੈਸ਼ ਨਾ ਆਵੇ, ਉਹਨਾਂ ਨੂੰ ਵੀ ਤਸੱਲੀ ਹੋਵੇ ਵੀ ਅਸੀਂ ਜਿਹੜਾ ਕੰਮ ਕੀਤਾ ਹੈ, ਸਾਡਾ ਜਿਹੜਾ ਪੈਸਾ ਬੜੀ ਜੈਨੂਅਨ ਜਗ੍ਹਾ ਤੇ ਲੱਗਿਆ। ਇਸ ਕਰਕੇ ਕੈਸ਼ ਤੋਂ ਅਸੀਂ ਖੁਦ ਵੀ ਅਵੋਇਡ ਕਰਨਾ ਚਾਹੁੰਦੇ ਹਾਂ ਤੇ ਬੇਨਤੀ ਕਰਦੇ ਹਾਂ ਵੀ ਜਿਹੜਾ ਕੋਈ ਵੀ ਸਾਡੀ ਸਹਾਇਤਾ ਕਰਨਾ ਚਾਹੁੰਦਾ ਜੇ ਉਹ ਖੁਦ ਆਪਣੇ ਆਪ ਸਾਡਾ ਕੋਈ ਨਾ ਕੋਈ ਜਿੰਨੇ ਫੀਲਡ ਆ, ਜਿੱਥੇ ਜਿੱਥੇ ਪੈਸਾ ਇਨਵੋਲਵ ਹੁੰਦਾ, ਉਹ ਇੱਕ ਇੱਕ ਫੀਲਡ ਚੂਜ਼ ਕਰਕੇ ਆਪਣੇ ਆਪ ਸਾਡੀ ਅਸੀਂ ਸਾਡਾ ਧਿਆਨ ਜਿਹੜਾ ਆ ਉਹਦੇ ਨਾਲੋਂ, ਜਿਹੜਾ ਪੈਸਾ ਜਟਾਉਣ ਨਾਲੋਂ, ਜਿਹੜਾ ਮੈਨੇਜ ਕਰਨ ਨਾਲੋਂ ਜ਼ਿਆਦਾ ਸਾਡਾ ਖੇਡ ਦੇ ਕੇਂਦਰਿਤ ਹੋ ਸਕੀਏ, ਜਲਦੀ ਤੇ ਬਿਹਤਰੀਨ ਰਿਜ਼ਲਟ ਦੇ ਸਕਾਂਗੇ ਉਹਦੇ ਲਈ ਜੀ।
ਜਿੱਥੋਂ ਤੱਕ ਗੱਲ ਕਰੀਏ, ਜਿੱਥੋਂ ਤੱਕ ਪੰਜਾਬ ਦੇ ਵਿੱਚ ਨਸ਼ਿਆਂ ਦੀ ਬਹੁਤ ਵੱਡੀ ਪ੍ਰੋਬਲਮ ਹੈਗੀ ਹੈ, ਔਰ ਉਸ ਦੇ ਨਾਲ ਹੀ ਤੁਸੀਂ ਦੇਖਿਆ ਹੋਣਾ ਕਿ ਕੱਲ ਪੰਜਾਬ ਸਰਕਾਰ ਨੇ ਹਾਕੀ ਦੇ ਜਾਂ ਹੋਰ ਏਸ਼ੀਅਨ ਜਾਂ ਓਲੰਪਿਕ ਜਿਹੜੇ ਕ੍ਰਿਕਟ ਦੇ ਵੀ ਸੀਗੇ, ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ। ਪਰ ਇਹ ਤਾਂ ਚਲੋ ਬਾਅਦ ਦੀ ਗੱਲ ਹੈ, ਜਿੱਤ ਕੇ ਆਏ, ਓਲੰਪੀਅਨ ਸੀਗੇ, ਏਸ਼ੀਅਨ ਸੀਗੇ, ਸਰਕਾਰਾਂ ਦੀ ਪਾਲਿਸੀ ਹੁੰਦੀ ਹੈ, ਉਹਨਾਂ ਨੇ ਪੀਪੀਐਸ ਦੀਆਂ ਨੌਕਰੀਆਂ ਦਿੱਤੀਆਂ, ਪੀਸੀਐਸ ਦੀਆਂ ਦਿੱਤੀਆਂ। ਪਰ ਉਸ ਤੋਂ ਪਹਿਲੇ ਇੱਕ ਉਪਰਾਲਾ ਹੋਰ ਕਲੇਮ ਦਾਅਵਾ ਕਰ ਰਹੀ ਹੈ ਪੰਜਾਬ ਸਰਕਾਰ ਕਿ ਜਿੱਤ ਕੇ ਆਉਣ ਤੋਂ ਬਾਅਦ, ਮੈਡਲ ਲੈ ਕੇ ਆਉਣ ਤੋਂ ਬਾਅਦ ਤਾਂ ਨੌਕਰੀਆਂ ਜਾਂ ਉਹਨਾਂ ਨੂੰ ਇਨਾਮ ਰਾਸ਼ੀ ਸਾਰੇ ਦੇ ਦਿੰਦੇ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਖਿਡਾਰੀਆਂ ਨੂੰ ਉਸ ਤੋਂ ਪਹਿਲੇ ਤਿਆਰੀ ਵਾਸਤੇ ਪੰਦਰਾਂ ਪੰਦਰਾਂ ਲੱਖ ਰੁਪਇਆ ਦਿੱਤਾ ਜਾਏ, ਕਿਉਂਕਿ ਟਰਫ ਨਹੀਂ ਉਵੇਂ ਦੀ ਹੁੰਦੀ, ਉਹਨਾਂ ਦੇ ਕੋਈ ਇਕਵਿਪਮੈਂਟ ਹੁੰਦੇ, ਜਿਵੇਂ ਹਾਕੀ ਖਰੀਦਣੀ ਹੈ ਜਾਂ ਹਾਕੀ ਵਾਲਾ ਹੈ, ਜਾਂ ਉਹਨਾਂ ਨੇ ਆਪਣੇ ਹੋਰ ਜਿਹੜੇ ਨੇ ਗਲਵਸ ਖਰੀਦਣੇ ਨੇ, ਉਹਨਾਂ ਦੀ ਪ੍ਰੈਕਟਿਸ ਹੈਗੀ ਹੈ, ਡਾਈਟ ਹੈਗੀ ਹੈ, ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਤੇ ਪਹੁੰਚਣ, ਆਉਣ ਜਾਣ ਸਾਰੀਆਂ ਚੀਜ਼ਾਂ ਨੇ। ਕੀ ਐਦਾਂ ਦਾ ਕੋਈ ਉਪਰਾਲਾ ਕਿਸ ਕੇਸਾਧਾਰੀ ਜਿਹੜੇ ਬੱਚੇ ਨੇ, ਜਿਹੜੇ ਚੰਗੇ ਖਿਡਾਰੀ ਹੋ ਸਕਦੇ ਨੇ, ਜਿਹੜੇ ਕਿ ਗਰੀਬ ਤਬਕੋ ਤਬਕੇ ਤੋਂ ਨੇ, ਉਹ ਨਹੀਂ ਆਪਣੇ ਆਪ ਨੂੰ ਅੱਗੇ ਲੈ ਕੇ ਆ ਸਕਦੇ, ਉਹਨਾਂ ਦੇ ਲਈ ਕੋਈ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਕੋਲ ਕੋਈ ਪਲਾਨ ਚੌਕ ਆਊਟ ਹੈਗਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਸਾਡੇ ਕੋਲ ਸਾਰਾ ਕੁਛ ਇਹਦਾ ਚਾਕ ਆਊਟ ਕੀਤਾ ਹੋਇਆ। ਅਸੀਂ ਅਸੀਂ ਇਨ ਫਿਊਚਰ ਅਸੀਂ ਚਾਹੁੰਦੇ ਵੀ ਸਾਡੇ ਕੋਲ ਜਿਹੜੀ ਇੱਕ ਇਸ ਵੇਲੇ ਘਾਟ ਹੈ, ਉਹ ਇੱਕ ਗਰਾਊਂਡ ਦੀ ਘਾਟ ਹੈ। ਸਾਡੇ ਕੋਲ ਇੱਕ ਗਰਾਊਂਡ ਹੋਵੇ। ਸਾਡੇ ਕੋਲ ਜਿਹੜੇ ਬਾਹਰੋਂ ਸਾਡੇ ਫੋਰਨ ਕੰਟਰੀ ਤੋਂ ਸੱਜਣ ਮਿੱਤਰ ਨੇ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਤੁਸੀਂ ਗਰਾਊਂਡ ਪ੍ਰਾਪਤ ਕਰ ਲਓ, ਅਸੀਂ ਉੱਥੇ ਇਨਫਰਾਸਟ੍ਰਕਚਰ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਪੈਦਾ ਕਰਕੇ, ਜਿਹੜਾ ਡਿਵੈਲਪ ਕਰਕੇ ਅਸੀਂ ਤੁਹਾਨੂੰ ਦੇਵਾਂਗੇ। ਉਹਦੇ ਵਿੱਚ ਜਿਹੜਾ ਅਸੀਂ ਜਿਹੜੇ ਬੱਚੇ ਗਰੀਬ ਪਰਿਵਾਰਾਂ ਤੋਂ ਆ, ਸਮ ਜਿਹੜੇ ਆਪਣੇ ਐਜੂਕੇਸ਼ਨ ਦੇ ਵਿੱਚ ਜਾਂ ਸਪੋਰਟਸ ਦੇ, ਕਿਉਂਕਿ ਸਪੋਰਟਸ ਗੁੱਡਸ ਵੀ ਅੱਜ ਕੱਲ੍ਹ ਬਹੁਤ ਮਹਿੰਗੀਆਂ ਨੇ, ਤੁਸੀਂ ਜਿਵੇਂ ਜ਼ਿਕਰ ਕੀਤਾ, ਠੀਕ ਹੈ, ਜੋ ਤੁਸੀਂ ਬੱਚੇ ਅੱਜ ਦੇਖ ਰਹੇ ਹੋ ਇੱਥੇ ਤੱਕ ਪਹੁੰਚਣ ਲਈ ਇਹਨਾਂ ਨੂੰ ਘੱਟੋ ਘੱਟ ਲੱਖਾਂ ਰੁਪਏ ਇਹਨਾਂ ਨੇ ਆਪਣੇ ਪਰਿਵਾਰਾਂ ਦੇ ਜੇਬ ਦੇ ਵਿੱਚੋਂ, ਆਪਣੇ ਪੇਰੈਂਟਸ ਦੀ ਜੇਬ ਵਿੱਚੋਂ ਲਾਏ ਹੋਣਗੇ। ਸੋ ਉਹਨਾਂ ਚੀਜ਼ਾਂ ਨੂੰ ਅਸੀਂ ਧਿਆਨ ਵਿੱਚ ਰੱਖਦੇ ਅਸੀਂ ਕਹਿੰਦੇ ਵੀ ਅਸੀਂ ਉਹ ਇੱਕ ਸਟੇਡੀਅਮ ਡਿਵੈਲਪ ਕਰੀਏ ਜਿਹਦੇ ਵਿੱਚ ਜਿਹੜੇ ਜਿਹੜੇ ਬੱਚੇ ਆ ਜਿਹੜੇ, ਉਹਨਾਂ ਨੂੰ ਅਸੀਂ ਲੈ ਕੇ ਆਈਏ, ਚਾਹੇ ਗਰੀਬ ਪਰਿਵਾਰਾਂ ਚੋਂ ਹੋਣ, ਕਿਉਂਕਿ ਗਰੀਬ ਪਰਿਵਾਰ ਆਮ ਤੌਰ ਤੇ ਦੇਖਿਆ ਵੀ ਉਹ ਮਿਹਨਤੀ ਤੇ ਤਕੜੇ ਜਿਹੜੇ ਆ ਉਹ ਜ਼ਿਆਦਾ ਹੁੰਦੇ ਨੇ, ਸਪੋਰਟਸ ਵਿੱਚ ਜ਼ਿਆਦਾ ਕਾਮਯਾਬ ਹੋ ਸਕਦੇ ਨੇ। ਮੇਰੀ ਸੋਚ, ਨਿੱਜੀ ਸੋਚ ਹੈ। ਅਸੀਂ ਉਹਨਾਂ ਨੂੰ ਲੈ ਕੇ ਆਵਾਂਗੇ। ਉਹਨਾਂ ਦੀ ਬਰਡਨ ਜਿਹੜਾ ਆ ਫੇਰ ਦੇ ਉੱਤੇ ਨਹੀਂ ਹੋਣਾ ਚਾਹੀਦਾ। ਪੜ੍ਹਾਈ ਦਾ ਜਿਹੜਾ ਉਹਨਾਂ ਦਾ ਖਰਚਾ, ਪੜ੍ਹਾਈ ਇਹ ਨਹੀਂ ਵੀ ਕਿਸੇ ਸਕੂਲ ਦੇ ਵਿੱਚ ਖਾਨਾ ਪੂਰਤੀ ਲਈ ਕਰਵਾਤੀ, ਅਸੀਂ ਉਹਨਾਂ ਨੂੰ ਸਮੇਂ ਦੇ ਹਾਣ ਦੀ ਜਿਹੜੀ ਐਜੂਕੇਸ਼ਨ ਦੇਣਾ ਚਾਹੁੰਦੇ ਆ, ਉਹਦੇ ਵਿੱਚ ਉਹਨਾਂ ਕੋਲ ਕੋਈ ਫੀਸ ਨਹੀਂ ਲਈ ਜਾਏਗੀ। ਜਿਹੜਾ ਅਸੀਂ ਉਹਨਾਂ ਦਾ ਸਪੋਰਟਸ ਦੇ ਵਿੱਚ ਅਸੀਂ ਉਹਨਾਂ ਨੂੰ ਇੰਟਰਨੈਸ਼ਨਲ ਪੱਧਰ ਦੇ ਕੋਚ ਜਿਹੜੇ ਆ ਔਰ ਸਪੋਰਟਸ ਗੁੱਡਸ ਮੁਹੱਈਆ ਕਰਵਾਵਾਂਗੇ, ਉਹਦੇ ਵਿੱਚ not even a single penny ਉਹਨਾਂ ਕੋਲ ਚਾਰਜ ਕੀਤੀ ਜਾਵੇਗੀ। ਸਿਰਫ ਅਸੀਂ ਜਿਹੜਾ ਇੱਕ ਕੇਸਾਧਾਰੀ ਕਲਚਰ ਜਿਹੜਾ ਡਿਵੈਲਪ ਸਪੋਰਟਸ ਵਿੱਚ ਕਰਨਾ ਚਾਹੁੰਦੇ, ਸਿਰਫ ਉਹਨਾਂ ਕੋਲ ਫੀਸ ਜਿਹੜੀ ਆ ਉਹ ਸਾਬਤ ਸੂਰਤ ਰਹਿ ਕੇ ਪੰਜਾਬ ਦੇ ਸਿੱਖੀ ਦੇ ਮਾਹੌਲ ਨੂੰ ਜਿਹੜਾ ਸਾਜ਼ਗਾਰ ਬਣਾਉਣਾ, ਨਸ਼ਾ ਰਹਿਤ ਬਣਾਉਣਾ ਸਾਡਾ ਇਹ।
ਜਿੱਥੋਂ ਤੱਕ ਤੁਸੀਂ ਗੱਲ ਕੀਤੀ ਸਾਜ਼ਗਾਰ ਬਣਾਵਾਂਗੇ ਔਰ ਨਸ਼ਾ ਰਹਿਤ ਬਣਾਵਾਂਗੇ, ਵੈਸੇ ਤਾਂ ਸਿੱਖ ਧਰਮ ਦੀ ਪਰੰਪਰਾ ਦੇ ਵਿੱਚ ਜਿਹੜਾ ਸਹੀ ਸਿੱਖੀ ਸਰੂਪ ਦੇ ਵਿੱਚ ਹੈਗਾ ਉਹ ਕਿਸੇ ਵੀ ਹਾਲਾਤ ਦੇ ਵਿੱਚ ਨਸ਼ਿਆਂ ਵੱਲ ਤੁਰਦਾ ਹੀ ਨਹੀਂ ਹੈ, ਪਰ ਅੱਜ ਕੱਲ੍ਹ ਦੀ ਕੁਝ ਹਵਾ ਹੀ ਐਸੀ ਖਰਾਬ ਹੋਈ ਹੋਈ ਹੈ ਕਿ ਕੋਈ ਪਤਾ ਨਹੀਂ ਕਿਸੇ ਤਰੀਕੇ ਦਾ। ਪਰ ਬੱਚਿਆਂ ਨੂੰ, ਨੌਜਵਾਨੀ ਨੂੰ ਬਚਾਉਣ ਦੀ ਬਹੁਤ ਲੋੜ ਹੈ, ਖਾਸ ਕਰਕੇ ਜੇ ਪੰਜਾਬ ਦੀ ਗੱਲ ਕਰੀਏ। ਇਹਦੇ ਵਿੱਚ ਜਿਹੜੇ ਤੁਸੀਂ ਨਾਲ ਨਾਲ ਕੋਈ ਐਸੀ ਵੀ ਹੈ ਕਿ ਤੁਸੀਂ ਖੇਡਾਂ ਦੇ ਨਾਲ ਨਾਲ ਐਸੀ ਡਾਇਮੈਂਸ਼ਨ ਵੀ ਰੱਖੋ ਕਿ ਉਹਨਾਂ ਬੱਚਿਆਂ ਨੂੰ ਵੀ ਇੱਧਰ ਅਟਰੈਕਟ ਕਰ ਸਕੋ, ਉਹਨਾਂ ਨੂੰ ਵੀ ਚੇਂਜ ਓਵਰ ਲਿਆ ਸਕੋ ਕੋਈ?
ਦੇਖੋ ਜੀ, ਜਿਹੜਾ ਬੱਚਾ ਖੇਡ ਦੇ ਮੈਦਾਨ 'ਚ ਆ ਗਿਆ ਨਾ, ਉਹਦਾ ਰੁਝਾਨ ਨਸ਼ਿਆਂ ਵੱਲ ਨੂੰ ਮੈਂ ਨਹੀਂ ਕਹਿੰਦਾ ਵੀ ਸੌ ਫੀਸਦੀ ਹਟ ਜਾਂਦਾ, ਕੋਈ ਦੋ ਚਾਰ ਫੀਸਦੀ ਹੋਏ, ਕਿਉਂਕਿ ਜਿਹੜਾ ਬੱਚਾ ਐਜੂਕੇਸ਼ਨ ਲੈਣੀ, ਉਹਨੇ ਪੜ੍ਹਨਾ, ਸਪੋਰਟਸ ਕਰਨੀ, ਗਰਾਊਂਡ ਵਿੱਚ ਜਾਣਾ, ਉਸ ਤੋਂ ਬਾਅਦ ਉਹ ਥਕਾਵਟ ਹੀ ਇੰਨੀ ਆ ਜਾਂਦੀ, ਉਹਦਾ ਹੋਰ ਕਿਸੇ ਚੀਜ਼ ਵੱਲ ਧਿਆਨ ਹੀ ਨਹੀਂ ਜਾਂਦਾ। ਠੀਕ ਹੈ ਜੀ, ਉਹ ਸਿਰਫ ਆਪਣੇ ਕਸਰਤ ਵੱਲ ਧਿਆਨ ਰੱਖਦਾ, ਆਪਣੀ ਸਪੋਰਟਸ ਵੱਲ, ਆਪਣੀ ਡਾਈਟ ਵੱਲ ਤੇ ਆਪਣੀ ਐਜੂਕੇਸ਼ਨ ਵੱਲ। ਸੋ ਇਹ ਵੀ ਇੱਕ ਅਜਿਹਾ ਫੀਲਡ ਆ ਜਿਹਦੇ ਵਿੱਚ ਜਿੰਨੇ ਬੱਚੇ ਇਹਦੇ ਵਿੱਚ ਅਸੀਂ ਇਨਵੋਲਵ ਕਰਾਂਗੇ, ਉਹ ਜਿਹੜੇ ਨਸ਼ਾ ਰਹਿਤ ਰਹਿਣਗੇ। ਮੇਰਾ ਇਹ ਆਪਣਾ ਵਿਚਾਰ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜੀ ਸਾਡੀ ਸੋਚ ਹੈ ਫਰੂਟਫੁਲ ਹੋਵੇ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ ਪ੍ਰਧਾਨ ਨੇ ਜਸਵੀਰ ਸਿੰਘ ਜੀ, ਖਾਸ ਕਰਕੇ ਸਿੱਖ ਸਪੋਰਟਸ ਕਾਉਂਸਲ ਜਿਹੜੀ ਇੰਟਰਨੈਸ਼ਨਲ ਸਪੋਰਟਸ ਕਾਉਂਸਲ ਹੈਗੀ ਆ ਉਹਦੇ। ਔਰ ਉਸ ਤੋਂ ਪਹਿਲੇ ਅਸੀਂ ਪੀਰ ਮੁਹੰਮਦ ਜਿਹੜੇ ਨੇ ਉਹ ਡਾਇਰੈਕਟਰ ਨੇ ਇਸ ਸਿੱਖ ਇੰਟਰਨੈਸ਼ਨਲ ਸਿੱਖ ਸਪੋਰਟਸ ਕਾਉਂਸਲ ਦੇ, ਉਹਨਾਂ ਨਾਲ ਗੱਲਬਾਤ ਕਰਵਾਈ ਤੁਹਾਨੂੰ। ਉਹ ਕਹਿੰਦੇ ਕਿ ਸਾਡਾ ਉਪਰਾਲਾ ਇਹ ਹੈ ਕਿ ਜਿਹੜੇ ਸਿੱਖੀ ਸਰੂਪ ਵਾਲੇ ਨੇ, ਜਿਹੜੇ ਕਿ ਪੂਰੇ ਤਰੀਕੇ ਦੇ ਨਾਲ ਸਿੱਖੀ ਦੇ ਸਰੂਪ ਨੂੰ ਜਸਟੀਫਾਈ ਕਰਦੇ ਆ, ਉਹ ਬੱਚਿਆਂ ਨੂੰ ਅਸੀਂ ਇਕੱਠੇ ਕਰਕੇ ਉਹਨਾਂ ਨੂੰ ਸਪੋਰਟਸ ਵੱਲ ਲੈ ਕੇ ਆਇਆ ਜਾਏ ਔਰ ਉਹਨਾਂ 'ਚ ਬਹੁਤ ਚੰਗੇ ਜਿਹੜੇ ਖਿਡਾਰੀ ਨੇ ਉਹਨਾਂ ਨੂੰ ਚੰਗੇ ਮੁਕਾਮ ਤੇ ਪਹੁੰਚਾਇਆ ਜਾਏ। ਉਹਨਾਂ ਨੇ ਖਾਸ ਕਰਕੇ ਕਿਹਾ ਕਿ ਜਿਹੜੇ ਗਰੀਬ ਬੱਚੇ ਨੇ, ਕਈ ਐਸੇ ਬੱਚੇ ਨੇ ਜਿਹੜੇ ਕਿ ਬੱਚੇ ਆਪਣੇ ਆਪ ਦੇ ਵਿੱਚ ਚੰਗੇ ਹੋ ਸਕਦੇ, ਚਾਹੇ ਉਹ ਪੜ੍ਹਾਈ ਹੋਵੇ ਜਾਂ ਸਪੋਰਟਸ ਹੋਵੇ, ਪਰ ਬਾਵਜੂਦ ਉਸਦੇ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਮਾਲੀ ਸਹਾਇਤਾ ਨਹੀਂ ਮਿਲਦੀ, ਕਿਸੇ ਤਰ੍ਹਾਂ ਦੀ ਵਿੱਤੀ ਸਹਾਇਤਾ ਦੀ ਘਾਟਾ ਰਹਿ ਜਾਂਦੀ ਹੈ ਜਾਂ ਫਿਰ ਇਕਵਿਪਮੈਂਟ ਦੀ ਘਾਟ ਰਹਿ ਜਾਂਦੀ ਹੈ ਜਾਂ ਫਿਰ ਡਾਈਟ ਦੀ ਘਾਟ ਰਹਿ ਜਾਂਦੀ ਹੈ ਜਾਂ ਉਹਨਾਂ ਨੂੰ ਉਸ ਤਰੀਕੇ ਦੀ ਐਨਕਰੇਜਮੈਂਟ ਔਰ ਸਪੋਰਟਸ ਨਹੀਂ ਮਿਲ ਸਪੋਰਟ ਨਹੀਂ ਮਿਲਦੀ, ਜਿਹਦੇ ਕਾਰਨ ਕਿ ਉਹ ਵਿੱਚ ਆਪਣੇ ਜਿਹੜੇ ਸੁਪਨੇ ਪੂਰੇ ਨਹੀਂ ਕਰ ਸਕਦੇ। ਕਹਿੰਦੇ ਸਾਡੀ ਕਾਉਂਸਲ ਦੇ ਵੱਲੋਂ ਇਹੀ ਅਸੀਂ ਉਮੀਦ ਵੀ ਕਰਦੇ ਹਾਂ ਔਰ ਇਹੀ ਸਾਡੀ ਬੇਸਿਕਲੀ ਉਪਰਾਲਾ ਹੈਗਾ ਕਿ ਕੇਸਾਧਾਰੀ ਖਾਸ ਕਰਕੇ ਸਿੱਖ ਬੱਚੇ ਨੇ ਜਿਹੜੇ ਉਸ ਰੂਪ 'ਚ ਨੇ, ਉਹਨਾਂ ਬੱਚਿਆਂ ਨੂੰ ਉਸੇ ਪੂਰੇ ਤਰੀਕੇ ਦੇ ਨਾਲ ਮੈਦਾਨ ਤੇ ਲੈ ਕੇ ਆ ਸਕੀਏ ਤੇ ਉਹਨਾਂ ਨੂੰ ਉਹਨਾਂ ਦੀ ਬਣਦੀ ਹੱਕ ਦੇ ਸਕੀਏ, ਖਾਸ ਕਰਕੇ ਜਦੋਂ ਉਹ ਕਿਸੇ ਖੇਡ ਦੇ ਵਿੱਚ ਜਿਹੜਾ ਐਡਵਾਂਸ ਅੱਗੇ ਜਾਣਾ ਚਾਹੁੰਦੇ ਆ, ਕੁਝ ਮੱਲਾਂ ਮਾਰਨੀਆਂ ਚਾਹੁੰਦੇ ਨੇ।
ਸਪੋਰਟਸ ਕਾਉਂਸਲ ਵੱਲੋਂ ਇਹ ਜਿਹੜਾ ਕੇਸਾਧਾਰੀ ਬੱਚਿਆਂ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹ ਇੱਕ ਬੜਾ ਹੀ ਮਹੱਤਵਪੂਰਨ ਜਿਹੜਾ ਇਹ ਕਾਰਜ ਹੈ, ਕਿਉਂਕਿ ਕਈ ਵਾਰੀ ਕੋਈ ਮਿੱਥ ਬਣ ਜਾਂਦੀ ਹੈ ਕਿ ਤੁਸੀਂ ਜੇ ਕੇਸਾਧਾਰੀ ਹੋ ਤੇ ਤੁਸੀਂ ਫਲਾਨੀ ਗੇਮ ਨਹੀਂ ਖੇਡ ਸਕਦੇ, ਢਿਮਕੀ ਗੇਮ ਨਹੀਂ ਖੇਡ ਸਕਦੇ। ਲੇਕਿਨ ਜੇ ਕੇਸਾਧਾਰੀ ਹੋ ਕੇ ਅਸੀਂ ਦੁਨੀਆ ਦਾ ਸਭ ਤੋਂ ਵਧੀਆ ਰਾਜ ਭਾਗ ਐਸਟੈਬਲਿਸ਼ ਕਰ ਸਕਦੇ ਹਾਂ, ਮਾਡਲ ਜਿਹੜਾ ਰਾਜ ਭਾਗ ਆ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ, ਉਹ ਕੇਸਾਧਾਰੀ ਹੋ ਕੇ ਵੱਡੀਆਂ ਵੱਡੀਆਂ ਜੇ ਜੰਗ- ਜੰਗਾਂ ਜਿੱਤੀਆਂ ਜਾ ਸਕਦੀਆਂ ਤੇ ਫਿਰ ਖੇਡਾਂ ਕਿਉਂ ਨਹੀਂ ਖੇਡੀਆਂ ਜਾ ਸਕਦੀਆਂ? ਸੋ ਉਹ ਅ, ਮਤਲਬ ਉਸੇ ਦਾ ਇੱਕ ਮਾਡਲ ਇਸ ਟੂਰਨਾਮੈਂਟ ਦੇ ਰਾਹੀਂ ਸਾਡੇ ਸਾਹਮਣੇ ਆਇਆ ਔਰ ਬੜਾ ਅੱਛਾ ਉਪਰਾਲਾ, ਮੈਂ ਸ਼ਲਾਘਾ ਕਰਦਾ ਔਰ ਇਹਨਾਂ ਦੀ ਜੋ ਵੀ ਸਹਿਯੋਗ ਇਹ ਚਾਹੁਣਗੇ, ਮੈਂ ਇਹਨਾਂ ਦਾ ਸਹਿਯੋਗ ਵੀ ਕਰੂੰਗਾ।
ਸੰਧਵਾਂ ਸਾਹਿਬ, ਸਪੀਕਰ ਸਾਹਿਬ, ਬੇਸਿਕਲੀ ਜਿਹੜਾ ਹੈਗਾ ਮੀਨਸ ਕਿ ਜਿੱਦਾਂ ਕੱਲ ਪੰਜਾਬ ਸਰਕਾਰ ਨੇ ਓਲੰਪੀਅਨਸ ਨੂੰ, ਏਸ਼ੀਅਨਸ ਨੂੰ ਕਾਫੀ ਵੱਡੇ ਇਨਾਮ ਦਿੱਤੇ ਨੇ, ਨੌਕਰੀਆਂ ਦਿੱਤੀਆਂ ਨੇ, ਪਰ ਇਹ ਬੱਚੇ ਨੇ, ਕਿਉਂਕਿ ਅਸੀਂ ਜਿਸ ਤਰੀਕੇ ਦੇ ਨਾਲ ਐਸਜੀਪੀਸੀ ਦੇ ਵੀ ਜਿਹੜਾ ਬੱਚੇ ਅੱਜ ਜੇਤੂ ਹੋਏ ਨੇ ਤੇ ਉਹਦੇ ਵਿੱਚ ਜਿਹੜੇ ਉਹਨਾਂ ਦੇ ਕੈਪਟਨ ਨੇ ਉਹ ਅ, ਕਾਫੀ ਮਤਲਬ ਨਿਚਲੀ ਕਤਾਰ ਤੋਂ ਬੱਚੇ ਆਉਂਦੇ ਨੇ, ਮਜ਼ਦੂਰਾਂ ਦੇ ਬੱਚੇ ਨੇ, ਬਹੁਤ ਹੀ ਗਰੀਬ ਫੈਮਿਲੀਜ਼ ਤੋਂ ਨੇ। ਐਸਜੀਪੀਸੀ ਕਾਫੀ ਅੱਛੇ ਉਪਰਾਲੇ ਕਰ ਰਹੀ ਹੈ। ਸਰਕਾਰ ਨੇ ਵੀ ਕਿਹਾ ਕਿ ਪੰਦਰਾਂ ਲੱਖ ਰੁਪਏ ਅਸੀਂ ਪਹਿਲੇ ਦੇਵਾਂਗੇ ਤਾਂ ਕਿ ਤਿਆਰੀਆਂ ਕਰ ਸਕਣ, ਪਰ ਕ- ਉਹਨਾਂ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਟਰਫ ਦੀ ਬੜੀ ਪ੍ਰੋਬਲਮ ਹੈ, ਗਰਾਊਂਡ ਦੀ ਪ੍ਰੋਬਲਮ ਹੈਗੀ, ਗ੍ਰਾਸ ਗਰਾਊਂਡ ਤੇ ਉਹ ਕਰਦੇ ਆ। ਕੀ ਤੁਸੀਂ ਕੋਈ ਐਸੀ ਸਿਫਾਰਿਸ਼ ਕਰੋਗੇ ਕਿ ਸਿਫਾ- ਅ, ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਉਹੋ ਜਿਹੇ ਟਰਫ ਦੇ ਸਕਣ ਤਾਂ ਕਿ ਕੇਸਾਧਾਰੀ ਜਿਹੜੇ ਬੱਚੇ ਨੇ ਇਹ ਵੀ ਆਪਣੀ ਚੰਗੀਆਂ ਪ੍ਰੈਕਟਿਸਿਸ ਕਰ ਸਕਣ?
ਨਹੀਂ, ਬਿਲਕੁਲ ਜੀ, ਮੈਂ ਅ, ਜੋ ਵੀ ਇਹਨਾਂ ਦੀ ਮੰਗ ਹੈ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਊਂਗਾ।
ਜੀ।
ਔਰ ਵੈਸੇ ਤਾਂ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਉਪਰਾਲਾ ਉਹ ਦਿਨ ਰਾਤ ਲੱਗੇ ਰਹਿੰਦੇ। ਮੈਂ ਤਾਂ ਜਦੋਂ ਤੱਕ ਤਿਆਰ ਹੋ ਕੇ ਨਿਕਲਦਾ ਘਰੋਂ, ਮੁੱਖ ਮੰਤਰੀ ਸਾਹਿਬ ਦੋ ਸ਼ਹਿਰ ਘੁੰਮ ਵੀ ਆਉਂਦੇ ਆ। ਸੋ ਹਾਂਜੀ, ਸੋ ਪੂਰੇ ਨਹੀਂ ਅ, ਪੂਰੀ ਮਿਹਨਤ ਨਾਲ, ਸ਼ਿੱਦਤ ਨਾਲ ਲੱਗੇ ਹੋਏ ਆ।
ਨਹੀਂ, ਤੁਸੀਂ ਵੀ ਫਾਸਟ ਹੋ ਕਾਫੀ।
ਔਰ ਖੇਡਾਂ ਇੱਕ ਤੰਦਰੁਸਤ ਸਮਾਜ ਦੀ ਸਿਰਜਣਾ ਕਰਨ ਦਾ ਇੱਕ ਬੜਾ ਅ, ਸਿੱਧਾ ਸਾਦਾ ਇੱਕ ਮਤਲਬ ਇੱਕੋ ਇੱਕ ਰਾਹ ਹੈ, ਐਜੂਕੇਸ਼ਨ ਤੇ ਖੇਡਾਂ।
ਜੀ ਜੀ।
ਸੋ ਖੇਡਾਂ ਉਤਸ਼ਾਹਿਤ ਤਾਂ ਹੁੰਦੀਆਂ ਜਦੋਂ ਇਹਨਾਂ ਨੂੰ ਤੁਸੀਂ ਕਰੀਅਰ ਨਾਲ ਜੋੜਦੇ ਹੋ। ਪਹਿਲਾਂ ਤਾਂ ਸਾਡੇ ਓਲੰਪੀਅਨ ਵੀ ਬ- ਮਤਲਬ ਕ- ਮਤਲਬ ਕੋਈ ਹੱਥ ਨਹੀਂ ਫੜਦਾ ਸੀ ਉਹਨਾਂ ਦਾ। ਸੋ ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਅ, ਭਗਵੰਤ ਮਾਨ ਜੀ ਨੇ ਇੱਕ ਐਡੀ ਵਧੀਆ ਪਾਲਿਸੀ ਬਣਾਈ ਹੈ ਵੀ ਆਉਂਦਿਆਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਮਦਦ, ਤਿਆਰੀ ਕਰਨ ਵਾਸਤੇ ਵੀ ਮਦਦ, ਫਿਰ ਅ, ਜਿਹੜੀਆਂ ਸਰਕਾਰੀ ਜੌਬਸ ਦੇਣੀਆਂ। ਸੋ ਇਹ ਬੜਾ ਵੱਡਾ ਇਨਕਲਾਬੀ ਕਦਮ ਹੈ। ਸੋ ਇਹਨਾਂ ਨੂੰ ਵੀ ਅ, ਸਾਰੇ ਸਾਡੇ ਪੰਜਾਬ ਦੇ ਜਿਹੜੇ ਬੱਚੇ ਉਹ ਉਤਸ਼ਾਹਿਤ ਹੋਣਗੇ।
ਸੰਧਵਾਂ ਸਾਹਿਬ, ਜੋ ਇਹ ਸਟੇਡੀਅਮ ਦੇ ਵਿੱਚ ਖੜੇ ਹੋਏ ਆ, ਇਸ ਦੀ ਹਾਲਤ ਬਹੁਤ ਖਸਤਾ ਹੈ। ਪਹਿਲਾਂ ਵੀ ਖਬਰਾਂ ਲੱਗ ਚੁੱਕੀਆਂ ਨੇ, ਪਰ ਸਰਕਾਰ ਨੇ ਹਜੇ ਤੱਕ ਧਿਆਨ ਨਹੀਂ ਦਿੱਤਾ ਇਸ ਵੱਲ।
ਨਹੀਂ ਨਹੀਂ
ਬਾਥਰੂਮ ਵਗੈਰਾ ਬਹੁਤ ਸਾਰੀਆਂ ਚੀਜ਼ਾਂ ਟੁੱਟੀਆਂ ਪਈਆਂ ਨੇ, ਲੋਕ ਅੰਦਰ ਵੜ ਆਉਂਦੇ ਨੇ, ਦੀਵਾਰਾਂ ਟੁੱਟੀਆਂ ਪਈਆਂ ਨੇ।
ਤੇ ਆਪਾਂ ਅ, ਮੈਂ ਲਿਖੂੰਗਾ ਅ, ਸੰਬੰਧਿਤ ਸਾਡੇ ਅ, ਖੇਡ ਮੰਤਰੀ ਸਾਹਿਬ ਨੂੰ ਵੀ ਲਿਖੂੰਗਾ ਔਰ ਸੈਕਟਰੀ ਸਪੋਰਟਸ ਨੂੰ ਵੀ ਲਿਖੂੰਗਾ, ਜੋ ਜੋ ਕਮੀਆਂ ਮੈਂ ਦੂਰ ਕਰਾ ਲਾਂ। ਮੈਨੂੰ ਤਾਂ ਸੋਹਣਾ ਲੱਗਿਆ ਆ ਕੇ, ਪਤਾ ਨਹੀਂ ਹੁਣ
ਨਹੀਂ ਦੇਖੋ, ਇਹ ਇਹ
ਨਹੀਂ, ਇਹ ਬਾਹਰ ਤੋਂ ਕੁਝ ਹੋਰ ਹੈ, ਅੰਦਰੋਂ ਕੁਝ ਹੋਰ
ਬਾਹਰ ਜਦੋਂ
ਬਾਹਰ ਤਾਂ ਕੁਝ ਹੋਰ
ਹੈ।
ਹਾਂਜੀ।
ਹੈ।
ਸੰਧਵਾਂ ਸਾਹਿਬ, ਇਹ ਬਣਾਇਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਹੁਣ ਸੰਭਾਲ ਤੁਸੀਂ ਕਰ ਲਓ।
ਜੀ ਜੀ ਨਹੀਂ, ਸਾਂਭ ਲਾਂਗੇ, ਸਾਂਭ ਲਾਂਗੇ, ਸਾਂਭ
ਹਾਂਜੀ ਹਾਂਜੀ,
ਸਰ, ਇਹਦਾ ਨਾ ਇੰਟਰਨੈਸ਼ਨਲ ਪੱਧਰ ਦਾ ਡਿਜ਼ਾਈਨ ਬਣਾਇਆ, ਲੇਕਿਨ ਸਾਡੇ ਭਾਰਤ ਨੂੰ ਇਹ ਡਿਜ਼ਾਈਨ ਜਿਹੜਾ ਨਾ ਪ੍ਰੋਪਰ ਸੂਟ ਨਹੀਂ ਕੀਤਾ, ਕਿਉਂਕਿ ਦੇ ਕਿੰਨੇ ਸਾਡੇ ਕੋਲ ਗੈਸਟ ਆਉਂਦੇ ਨੇ, ਉਹਨਾਂ ਦੇ ਬਹਿਣ ਨੂੰ ਸਾਡੇ ਕੋਲ ਪ੍ਰੋਪਰ ਜਗ੍ਹਾ ਹੀ ਨਹੀਂ।
ਸਾਂਭ
ਅਸੀਂ ਨਾ ਉਹ ਇੱਟਾਂ ਉੱਟਾਂ ਲਾ ਕੇ ਸਟੇਜ ਨੂੰ ਅਸੀਂ ਬਣਾਉਣ ਦੀ ਕੋਸ਼ਿਸ਼ ਕਰਦੇ। ਜੇ ਤੁਸੀਂ ਥੋੜ੍ਹਾ ਜਿਹਾ ਇੱਧਰ ਤਰੱਦਦ ਕਰੋ ਤਾਂ ਇਹ ਘੱਟੋ ਘੱਟ ਮੰਚ ਇੱਕ ਇਹੋ ਜਿਹਾ ਬਣ ਜਾਏ ਜਿਹਦੇ ਉੱਤੇ ਥੋੜ੍ਹੇ ਜਿਹੜੇ ਸਾਡੇ ਕੋਲ ਮਾਣਯੋਗ ਸ਼ਖਸੀਅਤਾਂ ਆਉਂਦੇ ਨੇ, ਉਹਨਾਂ ਨੂੰ ਅਸੀਂ ਬਿਠਾ ਸਕੀਏ।
ਬਣਾ ਦਿਆਂਗੇ, ਬਣਾ ਦਿਆਂਗੇ, ਬਣਾ ਦਿਆਂਗੇ, ਕਿਹੜੀ ਗੱਲ ਆ?
ਬਹੁਤ ਬਹੁਤ ਧੰਨਵਾਦ ਜੀ।
ਜੀ ਜੀ, ਵਾਹ ਜੀ।
ਕਰੋ ਜਸਵੀਰ ਸਿੰਘ ਜੀ ਅੱਗੇ।
ਹਾਂ, ਮੈਂ ਕਰਦਾ।
ਕੁਲਤਾਰ ਸੰਧਵਾਂ ਅੱਜ ਚੀਫ ਗੈਸਟ ਦੇ ਤੌਰ ਤੇ ਇੱਥੇ ਜਿਹੜਾ ਕਿ ਹਾਕੀ ਦੇ ਟੂਰਨਾਮੈਂਟ ਹੋਇਆ, ਕੇਸਾਧਾਰੀ ਟੂਰਨਾਮੈਂਟ ਜਿਹੜੇ ਕਰਵਾਏ ਗਏ ਇੰਟਰਨੈਸ਼ਨਲ ਸਿੱਖ ਸਪੋਰਟਸ ਕਾਉਂਸਲ ਵੱਲੋਂ, ਉੱਥੇ ਚੀਫ ਗੈਸਟ ਦੇ ਤੌਰ ਤੇ ਕੁਲਤਾਰ ਸੰਧਵਾਂ ਇੱਥੇ ਆਏ ਨੇ। ਉਹਨਾਂ ਨੇ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਅ, ਸਰਕਾਰ ਆਪਣੇ ਬੇਸ਼ੱਕ ਉਪਰਾਲੇ ਕਰ ਰਹੀ ਹੈ, ਪਰ ਇਸ ਕਾਉਂਸਲ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ ਔਰ ਇਸ ਉਪਰਾਲੇ ਦੇ ਨਾਲ ਕਈ ਵਾਰੀ ਜਿੱਦਾਂ ਲੱਗਦਾ ਕਿ ਸ਼ਾਇਦ ਸਾਡੇ ਸਰੂਪ ਦੇ ਕਾਰਨ ਅਸੀਂ ਕਈ ਖੇਡਾਂ ਨਹੀਂ ਖੇਡ ਸਕਦੇ, ਉਸ ਚੀਜ਼ ਨੂੰ ਵੀ ਚਿੱਤ ਕੀਤਾ ਗਿਆ। ਸਭ ਤੋਂ ਵੱਡੀ ਗੱਲ ਉਹਨਾਂ ਨੇ ਕਹੀ ਕਿ ਸਿੱਖ ਕੇਸਾਧਾਰੀ ਜਾਂ ਸਾਡੇ ਜਿਹੜੇ ਹੈਗੇ ਨੇ ਪੰਜਾਬ ਦੇ, ਉਹ ਜਦੋਂ ਸਭ ਤੋਂ ਚੰਗਾ ਜਿਹੜਾ ਹੈਗਾ ਹੈ, ਸਿੱਖਾਂ ਨੇ ਮੱਲਾਂ ਮਾਰੀਆਂ, ਇੱਕ ਰਾਜ ਦੇ ਕੇ ਰਣਜੀਤ ਸਿੰਘ ਦਾ ਰਾਜ ਉਹਨਾਂ ਨੇ ਯਾਦ ਕੀਤਾ। ਉਹਨਾਂ ਨੇ ਕਿਹਾ ਕਿ ਖਾਸ ਕਰਕੇ ਜਿੱਥੋਂ ਤੱਕ ਸਿੱਖ ਰਾਜ ਦੀ ਗੱਲ ਕੀਤੀ ਜਾਂਦੀ ਹੈ, ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕੀਤੀ ਜਾਂਦੀ ਹੈ, ਉਸੇ ਤਰੀਕੇ ਦੇ ਨਾਲ ਸਿੱਖ ਕੇਸਾਧਾਰੀ ਚੰਗੀਆਂ ਮੱਲਾਂ ਮਾਰ ਸਕਦੇ ਤੇ ਸਪੋਰਟਸ ਵਧੀਆ ਵੀ ਖੇਡ ਸਕਦੇ ਆ ਤੇ ਉਹਨਾਂ ਦੀ ਸਰਕਾਰ ਨੂੰ ਸਿਫਾਰਿਸ਼ ਕਰਨਗੇ ਕਿ ਹਰ ਤਰੀਕੇ ਦੀ ਮਦਦ ਬਣਦੀ ਕੀਤੀ ਜਾਏ ਜਿਹੜੀ ਵੀ ਉਹਨਾਂ ਨੂੰ ਲੋੜ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਮੋਹਾਲੀ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।